ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਸਿਲਕ ਦੇ ਉੱਪਰ ਸੂਟ ਲੈ ਕੇ ਆਏ ਹਾਂ, ਫੁਲਕਾਰੀ ਵਾਲੇ ਸੂਟ ਨਾਲ ਦੁਪੱਟੇ ਘੱਟ ਪ੍ਰਾਈਸ ਦੇ ਵਿੱਚ। ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਆ ਤੇ ਤੁਸੀਂ ਜਾਗੋ ਵਾਸਤੇ ਸਪੈਸ਼ਲ ਇਦਾਂ ਦੇ ਸੂਟ ਜਿਹੜੇ ਬਾਏ ਕਰ ਸਕਦੇ ਹੋ। ਪਿਓਰ ਪਸ਼ਮੀਨਾ ਹੈ ਜੀ, ਫਾਈਨ ਪਿਓਰ ਪਸ਼ਮੀਨਾ, ਨਾਲ ਬਾਟਮ ਆਏਗੀ ਤੇ ਬਾਟਮ ਦੇ ਪਹੁੰਚੇ ਦੇ ਉੱਪਰ ਵਰਕ ਕੀਤਾ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਫੈਬਰਿਕ ਅੱਜ ਸਪੈਸ਼ਲ ਐਡ ਕੀਤਾ ਹੋਇਆ, ਫੈਬਰਿਕ ਲਾਈਟ ਕਲਰ ਦੇ ਵਿੱਚ। ਅੱਜ ਕੱਲ੍ਹ ਗਰਲਸ ਦੇ ਵਿੱਚ ਲਾਈਟ ਕਲਰ ਬਹੁਤ ਜ਼ਿਆਦਾ ਪਪੂਲਰ ਹੈਗੇ ਨੇ, ਬਹੁਤ ਪਸੰਦ ਕੀਤੇ ਜਾਂਦੇ ਨੇ, ਤੁਸੀਂ ਲੈ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ ਇਦਾਂ ਦੇ ਸੂਟ। ਹਾਂਜੀ, ਇਹ ਵੀ ਫੈਬਰਿਕ ਅੱਜ ਕੱਲ੍ਹ ਫੈਬਰਿਕ ਹੈਂਡ ਵਰਕ ਤੇ ਬਹੁਤ ਆ ਰਿਹਾ। ਤੁਸੀਂ ਇਹਦੀਆਂ ਸ਼ਰਟਾਂ ਵੀ ਲੈ ਸਕਦੇ ਹੋ, 2.5 ਮੀਟਰ ਤੋਂ ਉੱਪਰ ਕੱਟ ਲੈ ਸਕਦੇ ਹੋ, ਚਾਹੇ ਤਾਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਇਹਨਾਂ ਦੇ ਲਹਿੰਗੇ ਸ਼ਰਾਰੇ ਬਣਾਉਣੇ ਹੋਣ ਤਾਂ ਪਲੇਨ ਸ਼ਰਟਾਂ ਦੇ ਨਾਲ ਬਣਾ ਸਕਦੇ ਹੋ, ਬਹੁਤ ਪਿਆਰੇ ਲੱਗਣਗੇ। ਇਹ ਸਪੈਸ਼ਲ ਲਹਿੰਗੇ ਆ ਜੀ, ਸ਼ਿਮਰ ਦੇ ਉੱਪਰ ਰੈਡੀ ਹੋਏ ਨੇ। ਇਸ ਨੀਚੇ ਸਾਰਾ ਵਰਕ ਲਹਿੰਗਿਆਂ ਦਾ ਹੈ। ਕੋਸਟਲੀ ਜ਼ਰੂਰ ਨੇ ਬਟ ਵਰਕ ਬਹੁਤ ਜ਼ਿਆਦਾ ਸੋਹਣਾ ਤੇ ਹੈਵੀ ਸੂਟ ਵੀ ਆਪਾਂ ਐਡ ਕੀਤੇ ਨੇ। ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ।